ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬਿਕਰਮ ਸਿੰਘ ਮਜੀਠੀਆ Amritpal Singh ਤੇ ਬਹੁਤ ਵੱਡੇ ਵੱਡੇ ਦੋਸ਼ ਲਾਏ ਸੀ ਕਿ Amritpal Singh ਔਰ ਉਸਦੇ ਭਰਾ ਨੇ ਬਹੁਤ ਵੱਡੇ ਵੱਡੇ ਨਸ਼ੇ ਕੀਤੇ ਨੇ। ਯਾਨੀ Amritpal Singh ਦਾ ਭਰਾ ਹਰਪ੍ਰੀਤ ਸਿੰਘ, ਉਸ ਤੇ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਸੀ। ਔਰ ਅੱਜ ਮਜੀਠੀਏ ਪਿੰਡ ਦੇ ਵਿੱਚ, ਯਾਨੀ ਉਹਨਾਂ ਦੇ ਇਲਾਕੇ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰ ਗਈ ਇੱਕ ਜ਼ਹਿਰੀਲੀ ਸ਼ਰਾਬ ਦੇ ਨਾਲ, ਔਰ ਉੱਥੇ ਇੱਕੀ ਬੰਦਿਆਂ ਦੀ ਤਾਂ ਮੌਤ ਹੋ ਚੁੱਕੀ ਹੈ ਔਰ ਕਈ ਸਾਰੇ ਬੰਦੇ ਉਸ ਜ਼ਹਿਰੀਲੀ ਸ਼ਰਾਬ ਦੇ ਨਾਲ ਹਸਪੀਟਲ ਦੇ ਵਿੱਚ ਦਾਖਲ ਨੇ। ਕਿਸੇ ਵਕਤ ਵੀ ਕਹਿੰਦੇ ਮੌਤ ਦਾ ਅੰਕੜਾ ਵੱਧ ਸਕਦਾ ਹੈ। ਪਰ ਅੱਜ ਤੁਹਾਨੂੰ ਮੈਂ ਇਹਦੀ ਖਬਰ ਦਿਖਾਉਣ ਜਾ ਰਿਹਾ, ਜਿਹੜਾ ਕਿ ਬਿਕਰਮ ਸਿੰਘ ਮਜੀਠੀਆ ਕਈ ਬੀਤੇ ਦਿਨਾਂ ਤੋਂ ਤੁਸੀਂ ਵੇਖਿਆ ਹੋਣਾ ਕਿ ਭਾਈ Amritpal Singh ਦੇ ਖਿਲਾਫ ਬਹੁਤ ਵੱਡਾ ਏਜੰਡਾ ਚਲਾ ਚੁੱਕੇ ਸੀ। ਉਹਨਾਂ ਦੇ ਪੂਰੇ ਪਰਿਵਾਰ ਨੂੰ ਟਾਰਗੇਟ ਤੇ ਲੈ ਲਿਆ ਸੀ। ਜਿਵੇਂ ਕਿ ਕਹਿੰਦੇ ਉਹਦੇ ਭਰਾ ਨੇ ਕਈ ਵਾਰ ਤਾਂ ਉਹਨਾਂ ਨੇ ਕਿਹਾ, ਕਹਿੰਦੇ ਦਾਅਵਾ ਹੀ ਕਰ ਦਿੱਤਾ ਸੀ, ਕਹਿੰਦੇ ਹਾਂ ਉਹਦੇ ਭਰਾ ਦੀ ਵੀਡੀਓ ਹੈ। ਯਾਨੀ Amritpal Singh ਦਾ ਭਰਾ ਜਿਹੜਾ ਹਰਪ੍ਰੀਤ ਸਿੰਘ ਹੈ, ਉਹਦੀ ਇੱਕ ਵੀਡੀਓ ਜਾਰੀ ਕੀਤੀ ਉਹਨੇ ਸੋਸ਼ਲ ਮੀਡੀਆ ਦੇ, ਗੱਡੀ ਦੇ ਵਿੱਚ ਬੈਠੇ ਆ ਦੋ ਬੰਦੇ, ਕਹਿੰਦਾ ਇਹ ਚਿੱਟਾ ਲਾ ਰਿਹਾ। ਪਰ ਅੱਜ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਮੌਤਾਂ ਹੋ ਚੁੱਕੀਆਂ ਨੇ, ਪੰਜਾਬ ਦੀ ਘਟਨਾ ਤਾਂ ਪੰਜਾਬ ਦੇ ਲੋਕ ਸੁਣਨੀ ਜ਼ਰੂਰੀ ਹੈ। ਸਾਡੇ ਆਸ-ਪਾਸ ਜਿਹੜੀ ਵਿਪਕਸ਼ ਪਾਰਟੀਆਂ ਨੇ ਪਹਿਲਾਂ ਭਗਵੰਤ ਮਾਨ ਨੂੰ ਵੀ ਬੜਾ ਕੋਸਿਆ ਇਸ ਨੇ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਬਾਦਲ ਕਾ ਜਿਹੜਾ ਲਾਣਾ, ਇਹਨਾਂ ਨੇ ਸਾਡੀ ਕੌਮ ਦੇ ਪ੍ਰਤੀ ਜਾਂ ਸਾਡੇ ਪੰਜਾਬ ਦੇ ਪ੍ਰਤੀ ਕੀ ਕੀਤਾ। ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਅੱਜ ਤੱਕ ਦਾ ਜੇਕਰ ਕੋਈ ਆਪਾਂ ਡਾਟਾ ਵੇਖੀਏ ਤਾਂ ਬਹੁਤ ਸਾਰੀ ਕੌਮ ਦੇ ਦੋਸ਼ੀ ਨੇ, ਪੰਜਾਬ ਦੇ ਲੋਕਾਂ ਨੂੰ ਨਸ਼ਾ ਵੰਡਣ ਵਾਲੇ ਵੀ ਨੇ, ਪੰਜਾਬ ਦੇ ਲੋਕਾਂ ਨੂੰ ਮਾਰਨ ਤੇ ਗੁੰਮਰਾਹ ਕਰਨ ਵਾਲੇ ਵੀ ਇਹੀ ਲੋਕ ਨੇ। ਪਹਿਲ ਇਹਨਾਂ ਨੇ ਕੀਤੀ ਆ, ਬਾਅਦ ਦੇ ਵਿੱਚ ਹੋਰ ਵੀ ਆ ਜਾਂਦੇ ਆ। ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੇ ਇਲਾਕੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਉਹਦੇ ਬਾਰੇ ਪਹਿਲਾਂ ਮੈਂ ਤੁਹਾਨੂੰ ਕੁਝ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਜਿਹੜੀ ਕਿ ਅਹਿਮ ਅਪਡੇਟ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਸੁਣੋ।
ਅੰਮ੍ਰਿਤਸਰ ਦਾ ਮਜੀਠਾ ਹਲਕਾ, ਬਿਕਰਮ ਸਿੰਘ ਮਜੀਠੀਆ ਦਾ ਹਲਕਾ, ਜਿੱਥੋਂ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਐਮਐਲਏ ਨੇ, ਉਸ ਹਲਕੇ ਦੇ ਵਿੱਚ ਨਕਲੀ ਸ਼ਰਾਬ, ਜ਼ਹਿਰੀ ਜ਼ਹਿਰੀਲੀ ਸ਼ਰਾਬ ਨੇ ਆਤੰਕ ਫੈਲਾ ਦਿੱਤਾ। ਉਸ ਹਲਕੇ ਦੇ ਵਿੱਚ ਨਕਲੀ ਸ਼ਰਾਬ ਦੇ ਜਾਨਬ ਕਈ ਲੋਕਾਂ ਦੀ ਜਾਨ ਜਾ ਚੁੱਕੀ ਹੈ ਔਰ ਕਈ ਲੋਕ ਸੰਗੀਨ ਅਵਸਥਾ ਦੇ ਵਿੱਚ ਇਸ ਵੇਲੇ ਸਿਵਲ ਹਸਪਤਾਲਾਂ ਦੇ ਵਿੱਚ ਬਿਲਕਦੇ ਪਏ। ਪਰ ਆਖਿਰਕਾਰ ਇਹ ਨਕਲੀ ਸ਼ਰਾਬ ਬਣਾਈ ਕਿਸ ਨੇ? ਆਖਿਰ ਇਹ ਨਕਲੀ ਸ਼ਰਾਬ ਵੇਚ ਕੌਣ ਰਿਹਾ ਹੈ? ਔਰ ਮਜੀਠੇ ਹਲਕੇ ਦੇ ਵਿੱਚ ਪ੍ਰਸ਼ਾਸਨ ਦੇ ਨੱਕ ਥੱਲੇ ਇਹ ਸਭ ਕੁਝ ਹੋ ਰਿਹਾ ਹੈ। ਅੰਮ੍ਰਿਤਸਰ ਦੇ ਡੀਸੀ ਅਤੇ ਅੰਮ੍ਰਿਤਸਰ ਦੇ ਐਸਐਸਪੀ ਫੌਰੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਪਹੁੰਚੇ, ਲੋਕਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ, ਪੀੜਤਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਔਰ ਅਵਸਥਾ ਜਿਹੜੀ ਹੈ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ। ਮੌਜੂਦਾ ਸਥਿਤੀ ਕੀ ਹੈ, ਜਾਣ ਲੈਣਾ ਬਹੁਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਫਿਰ ਕਹਿਰ ਮਚਿਆ। ਅੰਮ੍ਰਿਤਸਰ ਦੇ ਵਿੱਚ ਚੌਦਾਂ ਮੌਤਾਂ ਹੋ ਚੁੱਕੀਆਂ ਨੇ, ਛੇ ਹਾਲਤ ਗੰਭੀਰ ਲੋਕ ਸਿਵਲ ਹਸਪਤਾਲਾਂ ਦੇ ਵਿੱਚ ਮੌਜੂਦ ਨੇ। ਮਜੀਠੀਆ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ ਚੌਦਾਂ ਲੋਕਾਂ ਦੀ। ਸਾਰੇ ਲੋਕ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਨੇ, ਜਿਹੜੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਔਰ ਉਹਨਾਂ ਤੋਂ ਇਲਾਵਾ ਛੇ ਲੋਕ ਜਿਹੜੇ ਗੰਭੀਰ ਹੁਣ ਤੱਕ ਦੱਸੇ ਜਾ ਰਹੇ ਹੈ, ਉਹ ਸਰਕਾਰੀ ਹਸਪਤਾਲ ਦੇ ਵਿੱਚ ਮੌਜੂਦ ਨੇ। ਉਹਨਾਂ ਵਿੱਚੋਂ ਬਹੁਤੇ ਸਾਰੇ ਤਾਂ ਬੋਲਣ ਦੀ ਸਥਿਤੀ ਵਿੱਚ ਹੀ ਨਹੀਂ ਹੈ, ਇਹ ਵੀ ਗੱਲ ਕਹੀ ਗਈ ਹੈ। ਮ੍ਰਿਤਕਾਂ ਦੇ ਵਿੱਚ ਭੰਗਾਲੀ ਕਲਾਂ, ਮਰੜੀ ਕਲਾਂ ਅਤੇ ਜਯੰਤੀਪੁਰਾ ਪਿੰਡ ਦੇ ਲੋਕ ਸ਼ਾਮਿਲ ਨੇ। ਇਹ ਵੀ ਖਦਸ਼ਾ ਹੈ ਕਿ ਮੌਤ ਦੀ ਗਿਣਤੀ ਹੋਰ ਵੀ ਵੱਧ ਸਕਦੀ ਹੈ।
ਦੇਖੋ, ਸੁਣਿਆ ਤੁਸੀਂ ਕਿ ਮੌਤ ਦੀ ਗਿਣਤੀ ਹਲੇ ਵੱਧ ਸਕਦੀ ਹੈ, ਪਰ ਇਹ ਦੋਸ਼ ਕਿੰਨਾ ਲੋਕਾਂ ਦਾ? ਜਿਹੜਾ ਮਜੀਠੀਆ ਆ ਦੋ ਚਾਰ ਪਹਿਲਾਂ ਦਿਨ ਦੀ ਗੱਲ ਹੈ, ਉਹ ਕਹਿੰਦਾ Amritpal Singh ਦਾ ਭਰਾ ਦੇਖ ਲਿਆ ਜੀ, ਅਸੀਂ ਬਹੁਤ ਵੱਡੇ ਵੱਡੇ ਖੁਲਾਸੇ ਕਰ ਦਿੱਤੇ ਸੀ, ਜਿਵੇਂ ਕਿ ਆਪ ਬਿਲਕੁਲ ਦੁੱਧ ਦੇ ਧੋਤੇ ਹੋਣ। ਔਰ ਦੂਜੇ ਪਾਸੇ ਮੌਜੂਦਾ ਸਰਕਾਰ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ, ਉਹਨੂੰ ਵੀ ਕੋਸ ਰਿਹਾ ਸੀ। ਯਾਨੀ ਠੀਕ ਹੈ, ਚੱਲ ਵਿਪਕਸ਼ੀ ਪਾਰਟੀਆਂ ਕਰਦੀਆਂ ਹੀ ਹੁੰਦੀਆਂ, ਪਰ ਤੁਸੀਂ ਇਹ ਵੇਖੋ, ਜਿਹੜਾ ਲੀਡਰ ਕਹਿੰਦਾ ਐਡੇ ਐਡੇ ਦਾਅਵੇ ਕਰਦਾ, ਤੇ ਉਹਦੇ ਇਲਾਕੇ ਦੇ ਵਿੱਚ ਬਹੁਤ ਹੀ ਜ਼ਹਿਰ ਦੀ ਭਰੀ ਹੋਈ ਇੱਕ ਸ਼ਰਾਬ, ਜ਼ਹਿਰ ਹੀ ਕਹਿ ਸਕਦੇ ਹਾਂ, ਸ਼ਰਾਬ ਦੇ ਨਾਮ ਤੇ ਲੋਕਾਂ ਨੂੰ ਵੰਡਿਆ ਗਿਆ। ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਸੁਣਾਇਆ ਸੀ, ਕਹਿੰਦੇ ਐਂ ਵਿਕਦੀ ਹੈ ਜਿਵੇਂ ਦੁਕਾਨਾਂ ਤੇ ਲਿਫਾਫੇ ਦੇ ਵਿੱਚ ਦੁੱਧ ਮਿਲਦਾ, ਜਿਵੇਂ ਵੀਹ ਵੀਹ ਰੁਪਈਆਂ ਦੀ ਸ਼ਰਾਬ ਉਹ ਵੇਚੀ ਗਈ ਹੈ। ਤਾਂ ਲੋਕ ਵੱਡੇ ਪੱਧਰ ਤੇ ਮਰ ਰਹੇ ਆ। ਪੰਜਾਬ ਦੇ ਲੋਕ ਤਾਂ ਪਾਣੀ ਨਾਲ ਮਰ ਰਹੇ ਸੀ, ਤਾਂ ਹੁਣ ਇੱਥੇ ਜਿਹੜੇ ਲੋਕ ਦੇਖੋ ਸ਼ਰਾਬ ਪੀਂਦੇ ਆ, ਉਹਨਾਂ ਨੂੰ ਕਿਸ ਕਦਰ ਮਾਰਿਆ ਜਾ ਰਿਹਾ। ਪੰਜਾਬ ਦੀ ਆਬਾਦੀ ਪੂਰੀ ਖਤਰੇ ਦੇ ਵਿੱਚ ਹੈ, ਪਰ ਇਹਨਾਂ ਲੋਕਾਂ ਦੇ ਜਿਹੜੀਆਂ ਗੱਲਾਂ ਨੇ ਅੰਦਰੂਨੀ ਹੁੰਦੀਆਂ ਨੇ, ਉਹ ਨਿਕਲ ਕੇ ਬਾਹਰ ਨਹੀਂ ਆਉਂਦੀਆਂ। ਇਹ ਲੋਕ ਆ ਜਿਹੜੇ ਏਜੰਸੀਆਂ ਦੇ ਨਾਲ ਰਲੇ ਹੋਏ ਆ। ਕਿਤੇ ਨਾ ਕਿਤੇ ਇਹਨਾਂ ਲੋਕਾਂ ਦਾ ਇਹੋ ਜਿਹੇ ਲੋਕਾਂ ਨਾਲ ਟਾਂਕਾ ਫਿੱਟ ਹੈ ਕਿ ਸਾਡੇ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਆਬਾਦੀ ਨੂੰ ਘਟਾਇਆ ਜਾਵੇ। ਤੁਸੀਂ ਵੇਖਿਆ ਹੋਣਾ ਜਿਵੇਂ ਹੁਣ ਜੰਗ ਲੱਗੀ ਸੀ, ਸਭ ਤੋਂ ਵੱਡਾ ਯੋਗਦਾਨ ਪਾਕਿਸਤਾਨ ਦੇ ਲੋਕ ਮੰਨ ਰਹੇ ਆ ਇਸ ਗੱਲ ਨੂੰ। ਕਹਿੰਦੇ ਪਾਕਿਸਤਾਨ ਜਿੱਤ ਨਹੀਂ ਸਕਦੇ ਤੁਸੀਂ ਪਾਕਿਸਤਾਨ ਨੂੰ। ਹਿੰਦੁਸਤਾਨ ਨੂੰ ਧਮਕੀ ਦਿੰਦੇ ਕਿਹਾ ਉਹਨਾਂ ਨੇ ਕਿ ਜੇਕਰ ਤੁਹਾਡੇ ਨਾਲ ਪੰਜਾਬ ਦੀ ਰੈਜੀਮੈਂਟ ਔਰ ਪੰਜਾਬ ਦੇ ਨਿੱਜੀ ਧਰ ਦੇ ਲੋਕ ਤੁਹਾਡੇ ਹਿੰਦੁਸਤਾਨ ਦੇ ਨਾਲ ਨਾ ਖੜੇ ਹੋਣ, ਤਾਂ ਤੁਸੀਂ ਪਾਕਿਸਤਾਨ ਨੂੰ ਨਹੀਂ ਜਿੱਤਦੇ। ਇਹ ਬੋਲ ਕੀ ਪਾਕਿਸਤਾਨ ਦੇ। ਸੋ ਇਸ ਕਰਕੇ ਕਹਿੰਦੇ ਅੱਜ ਪੰਜਾਬ ਰੀੜ੍ਹ ਦੀ ਹੱਡੀ ਹੈ ਹਿੰਦੁਸਤਾਨ ਦੀ, ਪਰ ਜਿਹੜੀਆਂ ਏਜੰਸੀਆਂ ਦੇ ਪਿੱਛੇ ਹੋਏ ਆ ਮਜੀਠੀਏ ਵਰਗੇ ਲੋਕ, ਇਹਨਾਂ ਲੋਕਾਂ ਦੀ ਵਜ੍ਹਾ ਦੇ ਨਾਲ ਸਾਡਾ ਪੰਜਾਬ ਮਰ ਰਿਹਾ। ਇਹ ਮਰਵਾ ਰਹੇ ਆ, ਦੋਸ਼ੀ ਆ ਇਹ। ਇਹ ਕਦੇ ਭਗਵੰਤ ਮਾਨ ਤੇ ਉਂਗਲੀ ਚੱਕਦੇ ਆ, ਕਦੇ Amritpal Singh ਦੇ ਭਰਾ ਨੂੰ ਕਹਿੰਦੇ ਆ, ਕਦੇ Amritpal Singh ਨੂੰ ਕਹਿੰਦੇ ਆ। ਭਲਾ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੋਵੇ, ਚਾਹੇ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਲਓ, ਅਸਲੀ ਦੇ ਵਿੱਚ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਉਸੇ ਨੇ ਪਾਇਆ ਜਿਹੜਾ ਮਰ ਗਿਆ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ।
ਉਸ ਬੰਦੇ ਦਾ ਤੇਲ ਪਾਇਆ ਹੋਇਆ ਅੱਜ ਪੰਜਾਬ ਦੇ ਵਿੱਚ ਉਹਦੀ ਅੱਗ ਸੁਲਗ ਰਹੀ ਹੈ। ਜਿਹੜਾ ਤੁਸੀਂ ਆ ਚਿੱਟਾ ਵੇਖ ਰਹੇ ਹੋ, ਇਹ ਉਹਨਾਂ ਲੋਕਾਂ ਤੋਂ ਚੱਲੀ ਹੋਈ ਇੱਕ ਬਹੁਤ ਸਾਜ਼ਿਸ਼ ਸੀ, ਜਿਹੜੀ ਡੂੰਘੀ ਨਵੀਂ ਘੜਤ ਬਣਾਈ ਸੀ ਲੋਕਾਂ ਨੂੰ ਮਾਰਨ ਦੀ। ਅੰਗਰੇਜ਼ ਕਿਵੇਂ ਮਾਰਦੇ ਸੀ, ਉਹਨਾਂ ਲੋਕਾਂ ਦੀਆਂ ਇੱਕ ਜਿਵੇਂ ਕਹ ਲਓ ਨੁਸਖੇ ਅਜਮਾਏ ਗਏ ਸਾਡੇ ਪੰਜਾਬ ਦੇ ਅੰਦਰ। ਉਹ ਬਾਦਲ ਨੇ ਕੀਤਾ ਸੀ ਕੰਮ, ਚਾਹੇ ਬਹੁਤ ਸਾਰੇ ਸਾਥੀ ਸਾਡੇ ਨਹੀਂ ਜਾਣਦੇ ਹੋਣੇ, ਪਰ ਜਿਹੜਾ ਇਹਨਾਂ ਦਾ ਵੱਡਾ ਬਾਦਲ ਮਰ ਗਿਆ, ਉਸੇ ਬੰਦੇ ਦੀ ਕਹਾਣੀ ਹੈ ਸਾਰੀ ਇਹ। ਉਸ ਬੰਦੇ ਨੇ ਚਿੱਟੇ ਦੀ ਮੁਹਿੰਮ ਚਲਾਉਣ ਵਾਲਾ ਉਹੀ ਬੰਦਾ ਸੀ। ਉਹ ਤਾਂ ਹੁਣ ਹੀ ਮਰਿਆ, ਉਹ ਤਾਂ ਜਦੋਂ ਜਿਉਂਦਾ ਸੀ ਚਿੱਟਾ ਬਹੁਤ ਸਾਰਾ ਵਿਕਦਾ ਸੀ ਪੰਜਾਬ ਦੇ ਅੰਦਰ। ਲਿਆਉਣ ਵਾਲੀਆਂ ਇਹ ਸਿਆਸੀ ਪਾਰਟੀਆਂ ਹੀ ਸੀ। ਅੱਜ ਜੇਕਰ ਮੌਜੂਦਾ ਸਰਕਾਰ ਆ, ਸਵਾਲ ਇਹਨਾਂ ਤੇ ਵੀ ਉੱਠਦੇ ਆ। ਜੇਕਰ ਤੁਸੀਂ ਨਸ਼ਾ ਵਿਰੁੱਧ ਯੁੱਧ ਚਲਾਇਆ ਤਾਂ ਫਿਰ ਇਹਨੂੰ ਨੱਕ ਦੇ ਵਿੱਚ ਦਮ ਕਿਉਂ ਨਹੀਂ ਕਰਦੇ ਇਹ ਜਿਹੇ ਲੋਕਾਂ ਦੇ? ਭਗਵੰਤ ਮਾਨ ਦਾ ਬਿਆਨ ਆਇਆ ਸੀ, ਇਸ਼ਾਰਾ ਸਿੱਧਾ ਮਜੀਠੀਏ ਵੱਲ ਸੀ, ਕਹਿੰਦਾ ਇਹਨੂੰ ਗ੍ਰਿਫਤਾਰ ਕਰਾਂਗੇ, ਇਹਦਾ ਘਰ ਵੀ ਢਾਵਾਂਗੇ। ਪਰ ਮੇਰੀ ਅਪੀਲ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜੇਕਰ ਤੁਸੀਂ ਆਉਣ ਵਾਲੇ ਸਤਾਈ ਦੇ ਵਿੱਚ ਸੱਤਾ ਕਾਇਮ ਰੱਖਣੀ ਆ, ਤਾਂ ਮੈਂ ਪੱਕੇ ਦਾਅਵੇ ਨਾਲ ਕਹਿਣਾ, ਅਕਾਲੀ ਦਲ ਦੇ ਦੋ ਚਾਰ ਬੰਦਿਆਂ ਦੇ ਇਹੋ ਜਿਹੇ ਦੇ ਜਿਹੜੇ ਕਿ ਨਸ਼ੇ ਦੀ ਤਸਕਰੀ ਦੇ ਵਿੱਚ ਮੌਜੂਦ ਨੇ, ਪਰ ਆਪਣੇ ਆਪ ਨੂੰ ਉਹ ਸੱਚੇ ਸਾਬਤ ਕਰਨ ਤੇ ਲੱਗੇ ਹੋਏ ਆ, ਇਹਨਾਂ ਦੀਆਂ ਹਵੇਲੀਆਂ ਢਾਹ ਦਿਓ, ਪੰਜਾਬ ਤੁਹਾਡੇ ਨਾਲ ਖੜਾ ਹੈ। ਸਾਡੇ ਵਰਗੇ ਵੀ ਬੋਲਣਗੇ। ਇੱਕ ਤਾਂ ਤੁਸੀਂ ਦੇਖੋ ਬੇਦੋਸ਼ੇ ਸਾਡੇ ਸਿੰਘ ਬੰਦ ਕਰ ਲਏ, ਜਿਵੇਂ ਕਿ ਭਾਈ Amritpal Singh ਹੈ। ਸੋ ਇਸ ਕਰਕੇ ਮੈਂ ਪਹਿਲਾਂ ਵੀ ਕਈ ਵਾਰ ਅਪੀਲ ਕੀਤੀ ਹੈ ਵੀ ਭਗਵੰਤ ਮਾਨ ਸਿਆਂ, ਪੰਜਾਬ ਦੇ ਲੋਕ ਨੇ ਉਹ, Amritpal Singh ਹੋਰੀ, ਹੋਰ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੂੰ ਤੁਸੀਂ ਐਨ ਐਸ ਏ ਲਾ ਕੇ ਰੱਖਿਆ ਡਿਬਰੂਗੜ੍ਹ ਦੇ ਵਿੱਚ, ਜੇਕਰ ਤੁਸੀਂ ਉਹਨਾਂ ਨੂੰ ਛੱਡ ਦਿੰਦੇ ਹੋ ਤਾਂ ਸਾਡੇ ਵਰਗੇ ਨੌਜਵਾਨਾਂ ਦੀ ਲੱਖਾਂ ਦੀ ਤਾਦਾਦ ਦੇ ਵਿੱਚ ਬਹੁਤ ਵੱਡੀ ਭੀੜ ਹੋ ਜਾਣੀ ਹੈ ਸੋਸ਼ਲ ਮੀਡੀਆ ਤੇ ਤੁਹਾਡੇ ਹੱਕ ਦੇ ਵਿੱਚ ਬੋਲਣ ਲਈ। ਅਸੀਂ ਚਾਹੁੰਦੇ ਹਾਂ ਪੰਜਾਬ ਦਾ ਮੁੱਖ ਮੰਤਰੀ ਤੂੰ ਬਣਿਆ ਰਵੇਂ, ਪਰ ਪੰਜਾਬ ਦੇ ਲਈ ਜਿਹੜੇ ਅਸਲੀ ਮੁੱਦੇ ਨੇ ਉਹਨਾਂ ਨੂੰ ਹੀ ਚੱਕਣਾ ਪੈਣਾ, ਜਿਵੇਂ ਕਿ ਪਾਣੀਆਂ ਦਾ, ਪ੍ਰਵਾਸ ਦਾ ਮੁੱਦਾ, ਬੇਅਦਬੀ ਦਾ ਮੁੱਦਾ, ਮਜ਼ਦੂਰੀ ਦਾ ਮੁੱਦਾ, ਬਹੁਤ ਸਾਰੀਆਂ ਯਾਨੀ ਗੱਲਾਂ ਬਾਤਾਂ ਨੇ, ਕਹਿ ਨਹੀਂ ਸਕਦੇ, ਪਰ ਕਦੇ ਸਪੈਸ਼ਲ ਵੀਡੀਓ ਵੀ ਬਣਾ ਦਿਆਂਗੇ। ਪਰ ਇਹ ਜਿਹੜੇ ਮੁੱਦੇ ਨੇ ਇਹਨਾਂ ਦੇ ਉੱਤੇ ਫੋਕਸ ਕਰਨਾ ਜ਼ਰੂਰੀ ਹੈ। ਜ਼ਹਿਰ ਦੇ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ, ਦੂਜੇ ਪਾਸੇ ਜ਼ਹਿਰੀਲੇ ਪਾਣੀ ਨਾਲ ਮਰ ਰਹੇ ਲੋਕ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀਡੀਓ ਦੇ ਹੱਕ ਵਿੱਚੋਂ ਵੀਡੀਓ ਨੂੰ ਵੱਡੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਹੈ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ।